ਹਾਂਜੀ ਦੋਸਤੋ, Kudrat Dairy Farm Dr Sukhchain Singh Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਗੱਲ ਕਰਨੀ ਏ ਇੱਕ ਕਹਿ ਲਓ ਕਿ ਭਸਮ ਹੁੰਦੀ ਏ ਹਾਥੀ ਬੂਰਾ, ਪੰਸਾਰੀ ਕੋਲੋਂ ਮਿਲਦੀ ਏ। ਬਹੁਤ ਸਾਰੀਆਂ ਮੈਂ ਵੀਡੀਓ ਦੇਖਦਾ ਹੁੰਦਾ ਜਿਹਦੇ ਵਿੱਚ ਲਿਖਿਆ ਹੁੰਦਾ ਜੀ ਹਾਥੀ ਬੂਰਾ ਦੇ ਦਿਓ, ਹਾਥੀ ਬੂਰਾ ਦੇ ਦਿਓ। ਮੈਨੂੰ ਵੀ ਕੱਲ੍ਹ ਇੱਕ ਵੀਰ ਕਮੈਂਟ ਕਰਕੇ ਪੁੱਛਦੇ ਪਏ ਸੀ ਵੀ ਹਾਥੀ ਬੂਰਾ ਦੇ ਦਈਏ ਕਿ ਨਾ ਦਈਏ। ਸੋ ਦੋਸਤੋ, ਜਿਹੜਾ ਹਾਥੀ ਬੂਰਾ ਹੁੰਦਾ ਹੈ, ਪਹਿਲਾਂ ਤਾਂ ਆਪਾਂ ਨੂੰ ਇਸ ਚੀਜ਼ ਬਾਰੇ ਆਪਣਾ ਨੂੰ ਕਨਫਰਮ ਹੋਣਾ ਚਾਹੀਦਾ ਵੀ ਹਾਥੀ ਬੂਰਾ ਕਿਹਦੇ ਕਿਹਨੂੰ ਆ। ਉਸ ਤੋਂ ਬਾਅਦ ਜਿਹੜਾ ਹਾਥੀ ਬੂਰਾ ਆਪਾਂ ਦੇਣਾ ਹੁੰਦਾ ਹੈ, ਇਹ ਦੇਣਾ ਚਾਹੀਦਾ ਹੈ ਕਿ ਨਹੀਂ। ਸੋ ਦੋਸਤੋ, ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ ਹਮੇਸ਼ਾ ਲਈ ਵੀ ਜਿਹੜੇ ਇਹ ਜਾਨਵਰ ਹੁੰਦੇ ਨਾ, ਬਫੈਲੋ ਜਾਂ ਕਾਓ, ਇਹ ਸ਼ਾਕਾਹਾਰੀ ਜਾਨਵਰ ਹੈ, ਨਾ ਕਿ ਮਾਸਾਹਾਰੀ। ਸੋ ਜਿਹੜਾ ਹਾਥੀ ਬੂਰਾ ਹੈ, ਇਹ ਵੈਸੇ ਤਾਂ ਕੁਝ ਵੀਰ ਇਹ ਗੱਲ ਕਹਿੰਦੇ ਆ ਵੈਸੇ ਵੀ ਹਾਥੀ ਦੇ ਦੰਦਾਂ ਤੋਂ ਬਣਿਆ ਹੁੰਦਾ, ਕੋਈ ਕਹਿੰਦਾ ਹਾਥੀ ਦੀਆਂ ਹੱਡੀਆਂ ਤੋਂ ਬਣਿਆ ਹੁੰਦਾ। ਵੈਸੇ ਇਹ ਪੰਸਾਰੀਆਂ ਦੇ ਕੋਲੋਂ ਮਿਲਣ ਵਾਲੀ ਭਸਮ ਹੈ ਹਾਥੀ ਬੂਰਾ। ਇਹ ਬਹੁਤ ਜ਼ਿਆਦਾ ਗਰਮ ਹੁੰਦਾ ਤੇ ਜਿੰਨਾ ਕੁ ਬਹੁਤ ਜ਼ਿਆਦਾ ਹਾਰਡ ਹੁੰਦਾ। ਸੋ ਦੋਸਤੋ, ਕਈ ਵਾਰੀ ਕੋਈ ਮੱਝ ਆਪਣੀ ਜਿਵੇਂ ਵੀਕ ਹੁੰਦੀ, ਕਮਜ਼ੋਰ ਹੁੰਦੀ ਏ, ਉੱਥੇ ਕੋਈ ਸੱਜਣ ਕਹਿੰਦੇ ਆ ਵੀ ਹਾਥੀ ਬੂਰਾ ਤੁਸੀਂ ਦੇ ਦਿਓ। ਵੈਸੇ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਕੰਟੈਂਟ ਹੀ ਅਲੱਗ ਹੁੰਦਾ, ਮੈਂ ਆਪਦੀ ਆਪਦੀ ਫੀਲਡ ਦੀ ਤੇ ਆਪਦੇ ਪ੍ਰੈਕਟਿਸ ਦੀ ਗੱਲ ਕਰਦਾ ਹੁੰਦਾ। ਵੈਸੇ ਮੈਂ ਅੱਜ ਤੱਕ ਕਿਸੇ ਨੂੰ ਵੀ ਹਾਥੀ ਬੂਰਾ ਨਹੀਂ ਦਵਾਇਆ। ਸੋ ਮੈਂ ਇੱਕ ਮੱਝ ਨੂੰ ਹਾਥੀ ਬੂਰਾ ਦਿੱਤਾ ਸੀਗਾ ਆਪਦੇ ਫਾਰਮ ਦੇ ਉੱਤੇ। ਉਹ ਮੱਝ ਬਿਲਕੁਲ ਸੁੱਕ ਗਈ ਸੀ, ਕਮਜ਼ੋਰ ਹੋ ਗਈ ਸੀ, ਚੰਗੀ ਭਲੀ ਰਾਜੀ ਸੀਗੀ, ਉਹ ਪਹਿਲਾਂ ਨਾਲੋਂ ਵੀ ਕਮਜ਼ੋਰ ਹੋ ਗਈ। ਸੋ ਦੋਸਤੋ, ਮੈਂ ਤੁਹਾਨੂੰ ਇੱਥੇ ਇਹ ਸੁਜੈਸ਼ਨ ਕਰਨਾ ਚਾਹੁੰਦਾ ਵੀ ਬਿਨਾਂ ਕੰਮ ਤੋਂ, ਬਿਨਾਂ ਰੀਜ਼ਨ ਤੋਂ ਜੇ ਮੱਝ ਮਾੜੀ ਮੋਟੀ ਕਮਜ਼ੋਰ ਆ, ਕਿਉਂਕਿ ਉਹਦੇ ਹੋਰ ਵੀ ਕਾਰਨ ਹੋ ਸਕਦੇ ਆ, ਹੋ ਸਕਦਾ ਵੀ ਉਹਦਾ ਟੈਂਪਰੇਚਰ ਲੋ ਰਹਿੰਦਾ ਹੋਵੇ ਜਾਂ ਥੋੜ੍ਹੀ ਜਿਹੀ ਆਫ ਫੀਡ ਰਹਿੰਦੀ ਹੋਵੇ ਜਾਂ ਡੀਵਾਰਮਿੰਗ ਕਰਨੀ ਹੋਵੇ, ਬੜੇ ਕਾਰਨ ਹੁੰਦੇ ਆ ਪਸ਼ੂ ਕਮਜ਼ੋਰ ਦੇ। ਜ਼ਰੂਰੀ ਨਹੀਂ ਹੁੰਦਾ ਵੀ ਵੈਸੇ ਹੀ ਉਹਨੂੰ ਦੇਣਾ। ਸੋ ਬਿਨਾਂ ਰੀਜ਼ਨ ਤੋਂ ਕਦੇ ਵੀ ਦੋਸਤੋ ਜਿਹੜਾ ਹਾਥੀ ਬੂਰਾ ਆਪਾਂ ਨੂੰ ਨਹੀਂ ਦੇਣਾ ਚਾਹੀਦਾ ਵਾ, ਕਿਉਂਕਿ ਜੇ ਹਾਥੀ ਬੂਰਾ ਦੇਣਾ ਤਾਂ ਚੰਗੇ ਮਾਹਰ ਬੰਦੇ ਦੀ ਸਲਾਹ ਲੈ ਕੇ ਕਿੰਨੀ ਡੋਜ਼ ਉਹਦੇ ਅਕੋਰਡਿੰਗ ਹੀ ਦੇਣਾ ਚਾਹੀਦਾ। ਸੋ ਦੋਸਤੋ, ਐਵੇਂ ਜਿਵੇਂ ਹੁਣ ਕਈ ਸੱਜਣ ਕਹਿ ਦਿੰਦੇ ਵੀ ਛੋਟੇ ਜਿਹੜੇ ਕੱਟੇ ਕੱਟੀਆਂ ਵਾਲੇ ਛੋਟੇ ਬੱਚੇ ਨੇ ਉਹਨਾਂ ਨੂੰ ਹਾਥੀ ਬੂਰਾ ਦੇ ਦਿਓ, ਬਿਲਕੁਲ ਨਹੀਂ ਦੇਣਾ। ਇਹਦੇ ਨਾਲ ਜੇ ਕਿਸੇ ਨੂੰ ਡਾਇਰੀਆ ਲੱਗ ਗਿਆ, ਡੀਹਾਈਡਰੇਟ ਹੋ ਗਿਆ, ਪਾਣੀ ਖਤਮ ਹੋ ਗਿਆ ਤੇ ਉਹਦਾ ਡੈਥ ਹੋ ਜਾਏਗੀ। ਸੋ ਦੋਸਤੋ, ਇਹ ਵੀ ਇੱਕ ਮਤਲਬ ਕਿ ਮੇਰੇ ਹਿਸਾਬ ਨਾਲ ਤਾਂ ਆਮ ਪਸ਼ੂ ਨੂੰ ਨਹੀਂ ਦੇਣਾ ਚਾਹੀਦਾ। ਜੇ ਕੋਈ ਪ੍ਰੋਬਲਮ, ਦਿੱਕਤ ਹੈ ਜਾਂ ਕਿਸੇ ਸੱਜਣ ਨੂੰ ਚੰਗੀ ਤਰ੍ਹਾਂ ਨੌਲੇਜ ਹੈ, ਕਿਸੇ ਹਕੀਮ ਵੈਦ ਨੂੰ, ਉਹਦੇ ਕੋਲੋਂ ਸਲਾਹ ਲੈ ਕੇ ਤੁਸੀਂ ਇਹ ਦੇ ਸਕਦੇ ਜੀ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat Dairy Farm.